ਰਾਜ ਸੀ, ਉਹ ਬੰਦੀ ਰਹੇ ਆ ਜੀ, ਉਦੋਂ ਕਢਵਾ ਰਹੇ ਸੀ ਸਾਡੇ ਕੋਲੇ।
ਆ ਤੁਸੀਂ ਆ ਕੇ ਚੜ ਕੇ ਗੱਲ ਤਾਂ ਕਰਨੀ ਨਹੀਂ ਦਿੰਦੇ ਤੁਸੀਂ।
ਉਦੋਂ ਵੀ ਬੰਦੀ ਸੀ।
ਨਹੀਂ ਨਹੀਂ, ਬੰਦੀ ਸਿੰਘਾਂ ਦੀ ਗੱਲ ਹੋਈ ਹੈ। ਨਹੀਂ ਨਹੀਂ, ਪੱਚੀ ਸਾਲ ਰਾਜ ਰਹਿ ਗਿਆ ਇਹਨਾਂ ਦਾ।
ਅਸੀਂ ਕੋਈ ਮਾੜੀ ਗੱਲ ਦੀ ਸਰਕਾਰ ਸੀ, ਉਦੋਂ ਬੰਦੀ ਸੀ, ਉਦੋਂ ਵੀ ਸਜ਼ਾਵਾਂ ਪੂਰੀਆਂ ਹੋ ਗਈਆਂ ਸੀ ਜੀ।
ਨਹੀਂ।
ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਕਢਵਾਏ?
ਅੰਬ ਅੰਮ੍ਰਿਤਪਾਲ ਨੂੰ ਅੰਦਰ ਕਰਾਉਣ ਲਈ ਤੁਹਾਡਾ ਅੱਡੀ ਚੋਟੀ ਦਾ ਜ਼ੋਰ ਲਾਤਾ ਤੁਸੀਂ।
ਉਦੋਂ ਵੀ ਬੰਦੀ ਸੀਗੇ, ਕਿਉਂ ਗੱਲ ਕਰਦੇ ਯਾਰ?
ਗੰਦ ਕਾਹਦਾ ਇਹ?
ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ, ਤੁਸੀਂ ਵੀ ਸਿੱਖ ਹੋ ਯਾਰ, ਤੁਸੀਂ ਵੀ ਸਿੱਖ ਹੋ ਸਾਰੇ ਯਾਰ। ਮਰ ਗਈਆਂ ਜ਼ਮੀਰਾਂ ਯਾਰ ਤੁਹਾਡੀਆਂ।
ਆ ਬੰਦੀ ਸਿੰਘਾਂ ਦੇ ਨਾਂ ਤੇ ਅੰਮ੍ਰਿਤਪਾਲ ਵੇਲੇ ਬਿਆਨ ਤੁਹਾਡੇ।
ਪੱਚੀ ਸਾਲ ਉਦੋਂ ਵੀ ਸਿੱਖ ਸੀ, ਉਦੋਂ ਵੀ ਬੰਦੀ ਸੀਗੇ।
ਕੋਈ ਤੂੰ ਗੱਲ ਨਾ ਕਰ ਸਾਡੇ ਨਾਲ।
ਸਿੱਖੋ ਯਾਰ, ਸ਼ਰਮ ਕਰੋ ਥੋੜੀ ਜੀ। ਉਦੋਂ ਵੀ ਉਹ ਬੰਦੀ ਸੀਗੇ।
ਤੂੰ ਦੂਰ ਰਹਿ ਬਾਬਾ ਸਾਥੋਂ।
ਉਦੋਂ ਵੀ ਬੰਦੀ ਸੀ।
ਤੂੰ ਦੂਰ ਰਹਿ ਮਹਾ।
ਭਾਈ।
ਹੈਲੋ, ਪਰੇ ਰਹਿ, ਤੂੰ ਪਰੇ ਰਹਿ। ਸਾਡਾ ਪਿੰਡ ਆਹ ਗੁੰਡਾ ਕਰਦੀ, ਬਗਾਨੇ ਪਿੰਡੋਂ ਆ ਕੇ ਗੁੰਡਾਗਰਦੀ ਕਰ ਰਿਹਾ। ਸਾਡਾ ਪਿੰਡ ਆ ਇਹ, ਤੂੰ ਕੀ ਲੱਗਦਾ ਹੈ? ਬਦਮਾਸ਼ ਕਹਾਉਣਾ ਤੂੰ। ਆ ਗੁੰਡੇ ਲੈ ਕੇ ਆਇਓ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਨਹੀਂ, ਗੁੰਡੇ ਲੈ ਕੇ ਆਏ ਹੋ ਤੁਸੀਂ? ਤੁਸੀਂ ਗੁੰਡੇ ਲੈ ਕੇ ਆਏ ਹੋ ਨਾਲ? ਨਹੀਂ, ਗੁੰਡੇ ਲੈ ਕੇ ਆਏ ਹੋ? ਖੜ ਜਾ। ਨਹੀਂ ਨਹੀਂ, ਗੁੰਡੇ ਲੈ ਕੇ ਆਏ ਨੇ ਇਹ ਅਕਾਲੀ ਦਲ ਵਾਲੇ ਨਾਲ। ਆਹ ਦੇਖ ਲੈ, ਤੂੰ ਕੌਣ ਆ ਓਏ? ਹੈਲੋ।